ਤੁਸੀਂ ਸਾਡੇ ਇਹ ਖਾਸੀਅਤ ਆ, ਤੁਸੀਂ 1430 ਅੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੇ, ਉਹਨਾਂ ਵਿੱਚੋਂ ਕੋਈ ਵੀ ਸ਼ਬਦ ਆਪਣੇ ਬਜਟ ਦੇ ਅਕੋਰਡਿੰਗ ਤੁਸੀਂ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ।
ਜੀ।
ਹਿੰਦੂ ਧਰਮ, ਜੈਨ ਧਰਮ, ਬੁੱਧ ਧਰਮ, ਈਸਾਈ ਧਰਮ, ਕੋਈ ਵੀ ਧਰਮ ਦਾ ਰਿਲੇਟਡ ਹੋਵੇ, ਉਰਦੂ ਦਾ ਵੀ ਹੋਵੇ, ਤੇ ਅਸੀਂ ਉਹ ਕਰ ਦਿੰਦੇ ਤਿਆਰ ਆਪਣੇ। ਪ੍ਰੋਪ ਆ ਦੇਸੀ ਮਹੀਨੇ ਪਲੱਸ ਅੰਗਰੇਜ਼ੀ ਮਹੀਨੇ ਪਲੱਸ ਇਹਦੇ ਵਿੱਚ ਕੀ ਆ ਕਿ ਇੱਕ ਗੁਰਮੁਖੀ ਦਾ ਰਿੰਗ ਬਣਿਆ ਹੋਇਆ ਨਾਲ, ਤੇ ਇਹ ਕਸਟਮਰ ਦੀ ਸਪੈਸ਼ਲ ਡਿਮਾਂਡ ਹੁੰਦੀ ਸੀ ਕਿ ਸਾਨੂੰ ਦੇਸੀ ਮਹੀਨੇ ਵੀ ਚਾਹੀਦੇ ਨੇ, ਸਾਨੂੰ ਗੁਰਮੁਖੀ ਵੀ ਚਾਹੀਦੀ ਸੀ, ਪਲੱਸ ਗੁਰਮੁਖੀ ਵਰਣਮਾਲਾ ਵੀ ਚਾਹੀਦੀ ਆ।
ਕਿੰਨਾ ਕੁ ਪਿਆਰ ਲੋਕਾਂ ਦੇ ਵੱਲੋਂ ਮਿਲ ਰਿਹਾ?
ਬਹੁਤ ਬੇਹੱਦ ਪਿਆਰ ਭਾਜੀ, ਮੈਂ ਕੋਈ ਸ਼ਬਦ ਨਹੀਂ ਆ ਮੇਰੇ ਕੋਲ ਇਸ ਟਾਈਮ, ਸਾਡੇ ਕੋਲ ਤਾਂ ਆਰਡਰ ਹੀ ਨਹੀਂ ਪੂਰੇ ਹੋ ਰਹੇ।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਸਰਸ ਮੇਲੇ ਦੇ ਵਿੱਚ ਮੌਜੂਦ ਆ, ਇੱਕ ਅਜਿਹੇ ਸਟਾਲ ਦੇ ਉੱਤੇ ਮੌਜੂਦ ਆ ਕਿ ਇੱਕ ਵਾਰ ਜੇ ਤੁਸੀਂ ਇਧਰੋਂ ਲੰਘੋ ਤਾਂ ਇੱਕਦਮ ਤੋਂ ਅੱਖਾਂ ਜਿਹੜੀਆਂ ਨੇ ਉਹ ਤੁਹਾਡੀਆਂ ਰੁਕ ਜਾਣਗੀਆਂ। ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਇਹ ਪੂਰਾ ਸਟਾਲ ਆ ਤੇ ਖਾਸ ਕਰ ਬਾਈ ਜੀ ਜਿਹੜੇ ਨੇ ਹੁਸ਼ਿਆਰਪੁਰ ਤੋਂ ਇੱਥੇ ਲੁਧਿਆਣੇ ਆਏ ਨੇ ਤੇ ਪ੍ਰੋਡਕਟਸ ਜਿਹੜੇ ਨੇ ਇਹਨਾਂ ਦੇ ਇੰਨੇ ਸੋਹਣੇ ਨੇ ਕਿ ਤੁਸੀਂ ਬਿਨਾਂ ਦੇਖੇ, ਬਿਨਾਂ ਖਰੀਦੇ ਜਿਹੜਾ ਉਹ ਨਹੀਂ ਰਹਿ ਪਾਓਗੇ। ਸਭ ਤੋਂ ਪਹਿਲਾਂ ਤੁਸੀਂ ਇਹ ਜਿਹੜਾ ਪੰਜਾਬ ਦਾ ਨਕਸ਼ਾ ਇਹ ਦੇਖੋ, ਹੱਥ ਦੇ ਨਾਲ ਇੱਕ ਇੱਕ ਲੱਕੜ ਦਾ ਜਿਹੜਾ ਟੁਕੜਾ ਕੱਟ ਕੇ ਪੂਰਾ ਪੰਜਾਬ ਦਾ ਨਕਸ਼ਾ ਬਣਾਇਆ ਹੋਇਆ, ਜਿਸ 'ਚ ਤੁਹਾਨੂੰ ਪਠਾਨਕੋਟ ਤੋਂ ਲੈ ਕੇ ਮਾਨਸਾ ਤੱਕ, ਫਾਜ਼ਿਲਕਾ ਤੋਂ ਲੈ ਕੇ ਮੋਹਾਲੀ ਤੱਕ ਹਰ ਇੱਕ ਜਿਹੜਾ ਜ਼ਿਲ੍ਹਾ ਉਹ ਨਜ਼ਰ ਆਊਗਾ। ਇਸ ਤੋਂ ਇਲਾਵਾ ਜੇਕਰ ਤੁਸੀਂ ਇਹ ਸੋਹਣੇ ਸੋਹਣੇ ਸਟੈਂਡ ਦੇਖੋ ਲੱਕੜ ਦੇ, ਜਿਹਦੇ ਉੱਤੇ ਪੰਜਾਬੀ ਦੇ ਵਿੱਚ ਲਿਖਿਆ ਜੀ ਆਇਆਂ ਨੂੰ, ਇਸ ਤੋਂ ਇਲਾਵਾ ਹਰ ਮੈਦਾਨ ਫਤਿਹ, ਹਰ ਵੇਲੇ ਸ਼ੁਕਰਾਨਾ, ਅਤੇ ਇਸ ਤਰੀਕੇ ਦੇ ਨਾਲ ਹੋਰ ਜਿੱਥੇ ਤੱਕ ਤੁਹਾਡੀ ਨਜ਼ਰ ਜਾਏਗੀ ਤੁਹਾਨੂੰ ਪੰਜਾਬੀ ਦੇ ਵਿੱਚ ਸ਼ਾਇਦ ਹੀ ਤੁਸੀਂ ਕਦੇ ਇੰਨੇ ਸੋਹਣੇ ਜਿਹੜੇ ਪ੍ਰੋਡਕਟਸ ਨੇ ਉਹ ਦੇਖੇ ਹੋਣਗੇ। ਇੱਕ ਬੱਚਿਆਂ ਦੇ ਖੇਡਣ ਵਾਸਤੇ ਤੁਸੀਂ ਇਹ ਦੇਖ ਸਕਦੇ ਹੋ ਕਿਊਬ ਵਾਲਾ ਊੜਾ ਐੜਾ, ਤੇ ਇਸ ਦੇ ਉੱਤੇ ਤੁਸੀਂ ਆਹ ਦੇਖੋ ਇੱਥੇ ਊੜਾ ਤਾਂ ਊੜੇ ਤੋਂ ਊਂਠ, ਊਂਠ ਦੀ ਤਸਵੀਰ ਤੇ ਫਿਰ ਇੰਗਲਿਸ਼ ਦੇ ਵਿੱਚ ਉਹ ਕੀ ਬਣਦਾ, ਉਹ ਸਭ ਕੁਝ ਜਿਹੜਾ ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਹੋਇਆ। ਇਸ ਤੋਂ ਇਲਾਵਾ ਇੱਕ ਜਿਹੜਾ ਦਰਖਤ ਆ, ਉਹ ਦਰਖਤ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਪੂਰੀ ਪੰਜਾਬੀ ਦੀ ਵਰਣਮਾਲਾ ਜਿਸ ਦੇ ਉੱਤੇ 35 ਅੱਖਰੀ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਲਟਕੀ ਹੋਈ ਆ। ਤੇ ਆ ਇੱਕ ਹੋਰ ਸੁੰਦਰ ਜਿਹਾ ਸਟੈਂਡ ਜਿਹੜਾ ਜੀ ਆਇਆਂ ਨੂੰ ਇੱਥੇ ਲਿਖਿਆ ਹੋਇਆ, ਤੇ ਤਖਤੀਆਂ ਉਹ ਪੰਜਾਬੀ ਦੀਆਂ ਉਹ ਰੈਡੀਆਂ ਨੇ, ਛੱਲੇ ਨੇ। ਬਾਈ ਜੀ ਵੀ ਨਾਲ ਮੌਜੂਦ ਨੇ। ਜਦੋਂ ਅਸੀਂ ਐਂਟਰ ਕੀਤੇ ਤਾਂ ਆਪਣੇ ਹੱਥ ਤੋਂ ਜਿਹੜਾ ਉਹ ਸਾਰਾ ਕੰਮ ਕਰਦੇ ਹੋਏ ਨਜ਼ਰ ਆ ਰਹੇ ਸੀ। ਜੇਕਰ ਤੁਸੀਂ ਪਿੱਛੇ ਦੇਖੋ ਤਾਂ ਹੱਥ ਤੋਂ ਬਣਾ ਰਹੇ ਸੀਗੇ। ਬਾਈ ਜੀ, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਮੈਂ ਵਧੀਆ। ਕਿੱਥੋਂ ਆਏ ਹੋ?
ਮੈਂ ਹੁਸ਼ਿਆਰਪੁਰ ਤੋਂ ਆਇਆ।
ਦਿਲ ਖੁਸ਼ ਹੋ ਗਿਆ, ਰੂਹ ਖੁਸ਼ ਹੋ ਗਈ ਤੁਹਾਡੇ ਖੇਮੇ ਚ ਆ ਕੇ।
ਜੀ ਜੀ, ਇਹ ਹੈ ਹੀ ਗੁਰਬਾਣੀ ਆ, ਗੁਰਬਾਣੀ ਨੂੰ ਜਿਹੜਾ ਬੰਦਾ ਪੜ੍ਹਦਾ ਕਿਤੇ ਨਾ ਕਿਤੇ ਤੇ ਫਿਰ ਮਨ ਨੂੰ ਟੱਚ ਕਰਦੀ ਆ ਉਹ।
ਕਿੰਨੇ ਸਾਲ ਹੋ ਗਏ ਕੰਮ ਕਰਦੇ?
ਮੈਂ ਭਾਜੀ 22 ਚ ਕੀਤਾ ਸੀ ਇਹ ਕੰਮ ਸਟਾਰਟ, ਤੇ ਸੰਗਤ ਦਾ ਬਹੁਤ ਸਾਰਾ ਪਿਆਰ ਮਿਲਦਾ, ਬੜੇ ਖੁਸ਼ ਹਾਂ ਅਸੀਂ।
ਕੀ ਕੀ ਬਣਾਉਂਦੇ ਹੋ?
ਤੁਸੀਂ ਸਾਡੇ ਇਹ ਖਾਸੀਅਤ ਆ, ਤੁਸੀਂ 1430 ਅੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੇ, ਉਹਨਾਂ ਵਿੱਚੋਂ ਕੋਈ ਵੀ ਸ਼ਬਦ ਆਪਣੇ ਬਜਟ ਦੇ ਅਕੋਰਡਿੰਗ ਤੁਸੀਂ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ।
ਜੀ।
ਹਿੰਦੂ ਧਰਮ, ਜੈਨ ਧਰਮ, ਬੁੱਧ ਧਰਮ, ਈਸਾਈ ਧਰਮ, ਕੋਈ ਵੀ ਧਰਮ ਦਾ ਰਿਲੇਟਡ ਹੋਵੇ, ਉਰਦੂ ਦਾ ਵੀ ਹੋਵੇ, ਤੇ ਅਸੀਂ ਉਹ ਕਰ ਦਿੰਦੇ ਤਿਆਰ ਆਪਣੇ।
ਹੱਥ ਦੇ ਨਾਲ ਮੈਂ ਦੇਖ ਰਿਹਾ ਜਿਵੇਂ ਇਹ, ਹਾਲਾਂਕਿ ਤੁਹਾਨੂੰ ਐ ਲੱਗੇਗਾ ਬਈ ਇਹ ਕੋਈ ਸਟਿੱਕਰ ਆ ਕੁਛ ਆ, ਲੇਕਿਨ ਇਹ ਪਰੇਡ ਆ, ਲੇਕਿਨ ਆਹ ਦੇਖੋ ਇਹ ਹੱਥ ਦੇ ਨਾਲ ਇਹ ਬਣਾਇਆ, ਇਹ ਤੁਸੀਂ ਹੱਥ ਦੇ ਨਾਲ
ਨਹੀਂ, ਇਹ ਇਹਦੇ ਕੋਲ ਪਰੇਡ ਆ, ਇਹ ਆ ਹੈਂਡਮੇਡ। ਇਹ ਹੱਥ ਆਹ ਦੇਖੋ, ਇੱਦਾਂ ਇਹਦੇ ਅਕਸ਼ਰ ਕੱਟ ਹੁੰਦੇ ਸਭ ਤੋਂ ਪਹਿਲਾਂ, ਫਿਰ ਇਹਦੇ ਵਿੱਚ ਸਾਫ਼ ਸਫਾਈ ਹੋਣੀ ਆ, ਹਜੇ ਹੋਈ ਨਹੀਂ।
ਜੀ। ਠੀਕ।
ਹਜੇ ਇਹਨੂੰ ਸਾਫ਼ ਸਫਾਈ ਕਰਾਂਗੇ, ਹਜੇ ਟਾਈਮ ਨਹੀਂ ਮਿਲਦਾ ਜਦੋਂ।
ਕੱਟ ਕਿਵੇਂ ਕਰਦੇ ਹੋ?
ਇਹ ਸਰ ਇੱਕ ਸਕਰੋਲ ਸਾਹਿਬ ਹੁੰਦੀ ਆ ਮਸ਼ੀਨ, ਉਹਦੇ ਵਿੱਚ 1 mm ਦਾ ਬ੍ਰੇਕ ਦੇ ਥਰੂ ਮੈਂ ਤੁਹਾਨੂੰ ਇੱਕ ਵੀਡੀਓ ਦਵਾਂਗਾ, ਤੁਸੀਂ ਚਲਾ ਦਿਓ ਨਾਲ, ਉਹਦੇ ਵਿੱਚ ਫਿਰ ਤੁਹਾਨੂੰ ਸਾਰੀ ਜਾਣਕਾਰੀ
ਜਿਹੜੀਆਂ ਘੜੀਆਂ ਲਾਈਆਂ ਹੋਈਆਂ ਨੇ ਪਿੱਛੇ, ਇਹਨਾਂ ਦੇ ਬਾਰੇ ਦੱਸੋ।
ਸਰ, ਜਿਵੇਂ ਇਹ ਕ੍ਰੌਪ ਆ, ਦੇਸੀ ਮਹੀਨੇ ਪਲੱਸ ਅੰਗਰੇਜ਼ੀ ਮਹੀਨੇ ਪਲੱਸ ਇਹਦੇ ਵਿੱਚ ਕੀ ਆ ਕਿ ਇੱਕ ਗੁਰਮੁਖੀ ਦਾ ਰਿੰਗ ਬਣਿਆ ਹੋਇਆ ਨਾਲ। ਤੇ ਇਹ ਕਸਟਮਰ ਦੀ ਸਪੈਸ਼ਲ ਡਿਮਾਂਡ ਹੁੰਦੀ ਸੀ ਕਿ ਸਾਨੂੰ ਦੇਸੀ ਮਹੀਨੇ ਵੀ ਚਾਹੀਦੇ ਨੇ, ਸਾਨੂੰ ਗੁਰਮੁਖੀ ਵੀ ਚਾਹੀਦੀ ਸੀ, ਪਲੱਸ ਗੁਰਮੁਖੀ ਵਰਣਮਾਲਾ ਵੀ ਚਾਹੀਦੀ ਆ ਜੀ।
ਤੇ ਇਸ ਦੇ ਨਾਲ ਇੱਕ ਜਿਹੜਾ punjab ਦੇ ਨਕਸ਼ੇ ਵਾਲੀ ਹੈ,
ਇੱਕ ਉਹ punjab ਜੀ, ਉਹ punjab ਕ੍ਰੌਕ ਸਰ, ਜਿੱਦਾਂ ਬੱਚਿਆਂ ਨੂੰ ਪਤਾ ਹੀ ਨਹੀਂ, ਜਦੋਂ ਅਸੀਂ ਕਿਤੇ ਵੀ ਗੱਲ ਜਲੰਧਰ ਜਾਣਾ, ਪਾਪਾ ਕਿੱਥੇ ਕੁ ਪੈਂਦਾ ਜਲੰਧਰ, ਫਿਰ ਦੇਖ ਕੇ ਦੱਸ ਸਕਦਾ ਵੀ ਹਾਂ ਜਲੰਧਰ ਇੱਥੇ ਕੁ ਪੈਂਦਾ, ਆਪਾਂ ਇੱਥੇ ਹੀ ਜਾਣਾ, ਆਪਾਂ ਇੱਥੇ ਹੀ ਜਾਣਾ ਜੀ।
ਇਹ ਸਾਰੇ ਦੇਸੀ ਮਹੀਨੇ ਫੱਗਣ, ਚੇਤ, ਵਿਸਾਖ
ਇਹ ਦੇਸੀ ਮਹੀਨੇ ਸਰ, ਇਹਦਾ ਮੇਨ ਮੋਟਿਵ ਇਹ ਸੀਗਾ ਕਿ ਬੱਚਿਆਂ ਨੂੰ ਪਤਾ ਹੀ ਨਹੀਂ ਕਿ ਕਿਹੜਾ ਮਹੀਨਾ ਕਦੋਂ ਚੜ੍ਹਦਾ। ਸਾਡਾ ਜਿਹੜਾ ਨਵਾਂ ਸਾਲ ਆ ਉਹ ਚੇਤ ਤੋਂ ਚੜ੍ਹਦਾ, ਤੇ ਉਹ ਚੇਤ, ਵਿਸਾਖ, ਜੇਠ, ਹਾੜ, ਤੁਸੀਂ ਅੱਗੇ ਪੜ੍ਹ ਸਕਦੇ ਹੋ ਉੱਥੇ ਪੂਰਾ।
ਜੀ। ਕਿੰਨਾ ਕੁ ਪਿਆਰ ਲੋਕਾਂ ਦੇ ਵੱਲੋਂ ਮਿਲ ਰਿਹਾ?
ਬਹੁਤ ਬੇਹੱਦ ਪਿਆਰ ਭਾਜੀ, ਮੈਂ ਕੋਈ ਸ਼ਬਦ ਨਹੀਂ ਆ ਮੇਰੇ ਕੋਲ ਇਸ ਟਾਈਮ। ਸਾਡੇ ਕੋਲ ਤਾਂ ਆਰਡਰ ਹੀ ਨਹੀਂ ਪੂਰੇ ਹੋ ਰਹੇ।
ਹੂੰ
ਸਾਡੇ ਤੋਂ ਕ੍ਰੌਕ ਨੇ, ਇਹ ਗੁਰਮੁਖੀ ਕ੍ਰੌਕ, ਇਹਨਾਂ ਦੀ ਤਾਂ ਵੇਟਿੰਗ ਹੀ ਚੱਲਦੀ ਹੁਣ 30 ਤੱਕ ਵੇਟਿੰਗ ਹੋ ਗਈ ਆ।
ਹੂੰ ਇਹਨਾਂ ਦੀ ਵੇਟਿੰਗ ਚੱਲਦੀ ਹੈ, ਮਤਲਬ ਐਡਵਾਂਸ ਦੇ ਵਿੱਚ ਬੁੱਕ ਕਰਾਣੀ ਪੈਂਦੀ ਹੈ।
ਫਿਰ ਸੰਗਤਾਂ ਦਾ ਬੇਹੱਦ ਐਡਵਾਂਸ 'ਚ। ਹਾਂਜੀ ਜੀ, 30 ਤਰੀਕ ਤੱਕ ਇਹਨਾਂ ਦੀ ਦੇ ਵੀ ਸਕਦੇ ਆ, ਇੱਦਾਂ ਦੀ ਨਹੀਂ ਕੋਈ, ਜਿੱਦਾਂ ਜਿਵੇਂ ਜਿਵੇਂ ਬਣਦੇ ਪਿੱਛੇ ਤਿਵੇਂ ਤਿਵੇਂ ਆਈ ਜਾਂਦੇ ਨੇ ਜੀ।
ਖੁਸ਼ੀ ਹੁੰਦੀ ਹੈ ਵੀ ਇੱਕ ਬਹੁਤ ਯੂਨੀਕ ਜਿਹੜੀ ਮੈਂ ਕਹਿ ਸਕਦਾ ਵੀ ਆਰਟ ਬਈ ਰੱਬ ਨੇ ਤੁਹਾਨੂੰ ਬਖਸ਼ੀ ਹੈ, ਇੰਨੀ ਸੋਹਣੀਆਂ ਸੋਹਣੀਆਂ ਚੀਜ਼ਾਂ ਹੱਥ ਨਾਲ ਤਿਆਰ ਕਰਦੇ।
ਜੀ, ਖੁਸ਼ੀ ਤੇ ਆਪੇ ਹੁੰਦੀ ਜਦੋਂ ਵੀ ਕੋਈ ਇੱਥੇ ਆ ਕੇ ਤਾਰੀਫ ਕਰਦਾ ਜਾਂ ਦੱਸਦਾ ਭਾਜੀ ਬਹੁਤ ਸੋਹਣਾ, ਤੇ ਸਬਰ ਸ਼ੁਕਰ ਤੇ ਸ਼ੁਕਰਾਨਾ ਤੇ ਅਸੀਂ ਕਰਦੇ ਹੀ ਰਹਿੰਦੇ ਹਾਂ ਪ੍ਰਮਾਤਮਾ ਦਾ, ਉਹਦੇ ਥਰੂ ਹੀ ਆ ਇੱਥੇ ਤੱਕ।
ਹੂੰ ਪਰ ਜਿਹਦੀ ਸਮਰੱਥਾ ਲੈਣ ਦੀ ਹੈ ਉਹ ਲੈ ਰਿਹਾ, ਨਹੀਂ ਤਾਂ ਇੱਕ ਵਾਰੀ ਆ ਕੇ ਇੱਥੇ ਖੜ ਕੇ ਦੇਖ ਕੇ ਜ਼ਰੂਰ ਜਾ ਰਿਹਾ।
ਨਹੀਂ, ਪੱਕਾ ਪੱਕਾ ਕਿਸੇ ਨਾ ਕਦੇ ਨਾ ਕਦੇ ਕਿਤੇ ਨਾ ਕਿਤੇ ਬੋਲ ਤੇ ਜ਼ਰੂਰ ਕਿਰਤ ਕਰੋ।
ਹੂੰ
ਸਾਡਾ ਜਿਹੜਾ ਮੇਨ ਮੋਟਿਵ ਸੀ ਕਿਰਤ ਕਰਨੀ, ਆਪਾਂ ਹੱਥੀਂ ਕੰਮ ਕਰਨਾ, ਨਾਮ ਤੇ ਜਪਣਾ ਹੀ ਆ, ਤਾਂ ਫਿਰ ਉਹਨਾਂ ਵਿੱਚੋਂ ਦਸਵੰਧ ਜਿਹੜਾ ਤੇ ਵੰਡ ਕੇ ਛਕਣਾ, ਇਹ ਸਾਡਾ ਕੰਸੈਪਟ ਸੀ।
ਹੂੰ
ਕਿਤੇ ਨਾ ਕਿਤੇ ਤੇ ਉਹਦੇ ਟੱਚ ਤੇ ਦਿਲ ਨਾਲ ਕਰਦੀ ਹੋਊਗੀ ਉਹ ਗੱਲ।
ਤਾਂ ਜਿਹੜਾ ਸਟਾਲ ਆ ਮੇਲੇ 'ਚ ਲਾਉਂਦੇ ਹੋਏ ਆਪਣੀ ਕੋਈ ਸ਼ੌਪ ਵਗੈਰਾ ਹੋਰ?
ਨਹੀਂ ਸਰ, ਇਹ ਡੀਸੀ ਹੁਸ਼ਿਆਰਪੁਰ ਵੱਲੋਂ ਸਾਨੂੰ ਪ੍ਰੋਵਾਈਡ ਕੀਤਾ ਗਿਆ ਹੈ ਨਾ। ਧੰਨਵਾਦ ਡੀਸੀ ਸਾਹਿਬ ਲੁਧਿਆਣਾ ਦਾ ਵੀ, ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਸਟਾਲ ਦਿੱਤਾ ਫ੍ਰੀ ਆਫ ਕਾਸਟ, ਇੱਕ ਪੈਸਾ ਨਹੀਂ ਲਿਆ।
ਹੂੰ
ਧੰਨਵਾਦ ਡੀਸੀ ਮੈਮ ਹੁਸ਼ਿਆਰਪੁਰ ਦਾ, ਧੰਨਵਾਦ ਡਾਕਟਰ ਅਰਵਿੰਦ ਦਾ, ਉਹ ਸਾਰੇ ਸੱਜਣਾ ਜਿਹੜੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ ਜੀ।
ਲੁਧਿਆਣਾ ਦੇ ਲੋਕ ਪਿਆਰ ਦੇ ਰਹੇ ਨੇ।
ਬੇਹੱਦ ਪਿਆਰ ਸਰ, ਕੋਈ ਸ਼ਬਦ ਹੀ ਨਹੀਂ ਇਹ ਇਹਨਾਂ ਦੇ ਪਿਆਰ ਦੇ।
ਤਾਂ ਸਟਾਲ ਤੁਸੀਂ ਇਹਨਾਂ ਦਾ ਦੇਖ ਸਕਦੇ ਹੋ, ਗੁਰਮੁਖੀ ਪੰਜਾਬੀ ਮਾਂ ਬੋਲੀ 35 ਅੱਖਰੀ ਨੂੰ ਸਮਰਪਿਤ ਪੂਰਾ ਸਟਾਲ ਹੈਗਾ। ਆਪਣੇ ਹੱਥ ਤੋਂ ਜਿਹੜੀਆਂ ਨੇ ਸੋਹਣੀਆਂ ਸੋਹਣੀਆਂ ਚੀਜ਼ਾਂ ਉਹ ਤਿਆਰ ਕਰਦੇ ਨੇ, ਆ ਤੁਸੀਂ ਦੇਖ ਸਕਦੇ ਹੋ। ਤੇ ਲੁਧਿਆਣਾ ਵਾਸੀ ਵੀ ਇਹਨਾਂ ਨੂੰ, ਇਹਨਾਂ ਦੀ ਜਿਹੜੀ ਕਲਾ ਉਸ ਨੂੰ ਪੂਰਾ ਪਿਆਰ ਦਿੰਦੇ ਹੋਏ ਇਸ ਵੇਲੇ ਨਜ਼ਰ ਆ ਰਹੇ ਨੇ। ਜੇਕਰ ਤੁਸੀਂ ਵੀ ਲੁਧਿਆਣਾ ਸਰਸ ਮੇਲੇ ਦੇ ਵਿੱਚ ਆ ਰਹੇ ਹੋ ਤਾਂ ਇੱਕ ਵਾਰੀ ਇਹਨਾਂ ਦੇ ਸਟੋਰ ਤੇ ਉੱਤੇ ਵੀ ਜ਼ਰੂਰ ਵਿਜ਼ਿਟ ਕਰਿਓ।